ਨਮਸਕਾਰ। ਸਭ ਤੋਂ ਪਹਿਲੇ ਤਾਂ ਮੈਂ ਮੇਰੀ ਪੰਜਾਬ ਸਰਕਾਰ, ਪਰਮ ਆਦਰਨੀय ਅਰਵਿੰਦ ਕੇਜਰੀਵਾਲ ਜੀ, ਸਾਡੇ ਸਟੇਟ ਦੇ ਪ੍ਰਭਾਰੀ ਮਾਨਨੀय ਮਨੀਸ਼ ਸਿਸੋਡੀਆ ਜੀ, ਸੂਬੇ ਦੇ ਡੈਸ਼ਿੰਗ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ, ਸਮੁੱਚੀ ਲੀਡਰਸ਼ਿਪ ਤੇ ਸਾਰੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਦੀ ਇਸ ਅਪਾਇੰਟਮੈਂਟ ਤੇ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਔਰ ਅੱਜ ਮੇਰੇ ਨਾਲ ਮੇਰੇ ਪਠਾਨਕੋਟ ਦੇ, ਮੇਰੇ ਮਾਝੇ ਦੇ, ਮੇਰੇ ਕਿਸਾਨ ਵਿੰਗ ਦੇ ਸਾਡੇ ਪ੍ਰਧਾਨ ਭਾਨੂ ਪ੍ਰਤਾਪ ਸਿੰਘ ਜੀ ਮੇਰੇ ਨਾਲ ਹੈ ਨੇ, ਸਿੰਘ ਸਾਹਿਬ ਮੇਰੇ ਨਾਲ ਹੈਗੇ ਨੇ, ਮੇਰੇ ਮੈਂਬਰ ਸਾਵਾ ਸਿੰਘ ਮੇਰੇ ਨਾਲ ਹੈ ਨੇ, ਬਾਕੀ ਮੇਰੇ ਪਰਿਵਾਰ ਦੇ ਜਿੰਨੇ ਵੀ ਬੰਦੇ ਮੇਰੇ ਨਾਲ ਖੜੇ ਹੈਗੇ ਨੇ, ਅੱਜ ਇੱਥੇ ਆਏ ਨੇ ਮੈਨੂੰ ਸਨਮਾਨਿਤ ਕਰਨ ਵਾਸਤੇ, ਮੈਂ ਇਹਨਾਂ ਦਾ ਧੰਨਵਾਦ ਕਰਦਾ। ਯਕੀਨ ਨਾਲ ਕਹਿਣਾ ਕਿ ਅੱਜ ਤੱਕ ਰਾਜਪੂਤ ਬਰਾਦਰੀ ਦੀ ਕੰਪਲੇਂਟ ਸੀਗੀ ਕਿ ਸਾਡੀ ਕੋਈ ਸੁਣਦਾ ਨਹੀਂ। ਮੈਂ ਅੱਜ ਮੀਡੀਆ ਦੇ ਸਾਹਮਣੇ ਕਹਿ ਰਿਹਾ, ਕੋਈ ਕੰਮ ਤੁਹਾਡਾ ਇੱਦਾਂ ਦਾ ਨਹੀਂ ਹੋਏਗਾ ਜਿਹੜਾ ਸਰਕਾਰ ਨਹੀਂ ਕਰੇਗੀ। ਪੂਰੀ ਤਰ੍ਹਾਂ ਸਰਕਾਰ ਕਮਿਟਡ ਹੈ ਇਸ ਹਲਕੇ ਨੂੰ ਉੱਪਰ ਲਿਆਉਣ ਵਾਸਤੇ ਔਰ ਸਾਡੇ ਕੰਮ ਕਰਨ ਵਾਸਤੇ। ਔਰ ਕੁਝ ਇੱਕ ਪ੍ਰਾਇਓਰਟੀ ਸਾਡੀਆਂ ਹੈਗੀਆਂ ਨੇ, ਲਾਈਕ ਸਭ ਤੋਂ ਪਹਿਲੇ ਤੇ ਮੈਂ ਚਾਹਨਾ ਕਿ ਇੱਕ ਪਹਿਲੇ ਸੈਟਅਪ ਬਣ ਜਾਏ, ਉਹਦੇ ਬਾਅਦ 'ਚ ਅਸੀਂ ਸਾਰੀ ਬਰਾਦਰੀ ਨੂੰ ਨਾਲ ਜੋੜੀਏ ਔਰ ਜਿਹੜੇ ਕੰਮ ਰਹਿ ਗਏ ਨੇ ਉਹ ਸਾਰੇ ਪੂਰੇ ਕਰੀਏ। ਔਰ ਸਭ ਤੋਂ ਵੱਡੀ ਗੱਲ ਹੈ, ਪੁਰਾਣਾ ਇਤਿਹਾਸ ਵੀ ਹੈਗਾ ਕਿ ਰਾਜਪੂਤ ਜਿੱਥੇ ਵੀ ਰਹੇ, ਉੱਥੇ ਜਿਹੜੇ ਗਰੀਬ ਤਬਕਾ, ਜਿਹੜੇ ਮਦਦ ਜਿਹਨਾਂ ਨੂੰ ਚਾਹੀਦੀ ਹੈ, ਉਹਨਾਂ ਦੀ ਹਮੇਸ਼ਾ ਸੇਵਾ ਕੀਤੀ ਹੈ, ਮਦਦ ਦਿੱਤੀ ਹੈ। ਔਰ ਇਹ ਪਰੰਪਰਾ ਅੱਗੇ ਵੀ ਅਸੀਂ ਪੂਰੀ ਤਰ੍ਹਾਂ ਨਿਭਾਵਾਂਗੇ। ਔਰ ਇਸ ਸਮਾਜ ਨੂੰ ਜਿਹੜਾ ਪਿਛਲੇ 77 ਸਾਲ 'ਚ ਨਹੀਂ ਹੋਇਆ, ਆਉਣ ਵਾਲੇ 2 ਸਾਲ 'ਚ ਪੂਰਾ ਹੋਏਗਾ।
ਸਾਡੇ ਪੰਜਾਬ ਰਾਜਪੂਤ ਕਲਿਆਣ ਬੋਰਡ ਦੇ ਜਿਹੜੇ ਨਵ ਨਿਯੁਕਤ ਚੇਅਰਮੈਨ ਸਵਰਨ ਸਲਾਰੀਆ ਜੀ, ਅੱਜ ਅਸੀਂ ਸਾਰੇ ਉਹਨਾਂ ਨੂੰ ਵਧਾਈ ਦੇਣ ਲਈ ਇੱਥੇ ਇਕੱਠੇ ਹੋਏ ਹਾਂ। ਉਹਨਾਂ ਦੇ ਨਾਲ ਸਾਡੇ ਸਾਹਿਬ ਸਿੰਘ ਸਾਭਾ ਜੀ ਜਿਹੜੇ ਉਹਨਾਂ ਦੇ ਨਾਲ ਮੈਂਬਰ ਬਣੇ ਨੇ, ਉਹਨਾਂ ਨੂੰ ਵੀ ਅਸੀਂ ਵਧਾਈ ਦੇਣ ਲਈ ਸਾਰੇ ਇਕੱਠੇ ਹੋਏ ਹਾਂ। ਮੈਂ ਪੰਜਾਬ ਸਰਕਾਰ ਦਾ ਬਹੁਤ ਦਿਲੋਂ ਧੰਨਵਾਦੀ ਹਾਂ ਕਿ ਸਵਰਨ ਸਲਾਰੀਆ ਜੀ ਵਰਗੇ ਇੱਕ ਅੱਛੇ ਇਨਸਾਨ ਨੂੰ ਔਰ ਇੱਕ ਵਧੀਆ ਵਿਅਕਤੀ ਨੂੰ ਜਿਹੜਾ ਰਾਜਪੂਤ ਕਲਿਆਣ ਬੋਰਡ ਦੀ ਚੇਅਰਮੈਨੀ ਨਾਲ ਨਿਵਾਜ਼ਿਆ। ਔਰ ਰਾਜਪੂਤ ਬਰਾਦਰੀ ਜਿਹੜੀ ਹੈ, ਉਹਦਾ ਪੰਜਾਬ 'ਚ ਕਾਫੀ ਜ਼ਿਆਦਾ, ਕਾਫੀ ਸੀਟਾਂ ਤੇ ਪ੍ਰਭਾਵ ਹੈ ਔਰ ਕਾਫੀ ਜ਼ਿਆਦਾ ਪ੍ਰਭਾਵ ਹੈ। ਤੇ ਮੈਂ ਇਹੀ ਕਾਮਨਾ ਕਰਦਾ ਕਿ ਸਲਾਰੀਆ ਸਾਹਿਬ ਇੱਕ ਤਾਂ ਇੱਦਾਂ ਵੀ ਸੁਸਾਇਟੀ ਲਈ ਬਹੁਤ ਜ਼ਿਆਦਾ ਕੰਮ ਕਰ ਰਹੇ ਨੇ ਔਰ ਬਹੁਤ ਜ਼ਿਆਦਾ ਸੇਵਾ ਕਰ ਰਹੇ ਨੇ, ਤੇ ਇਹਨਾਂ ਨੂੰ ਜਿਹੜੀ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਜ਼ਰੂਰ ਆਪਣੀ ਕੌਮ ਦਾ, ਆਪਣੀ ਕੌਮ ਜਿਹੜੀ ਅੱਗੇ ਸ਼ੇਰਾਂ ਦੀ ਕੌਮ ਹੈ, ਜਿਹੜੀ ਅੱਗੇ ਹੀ ਜਿਸ ਕੌਮ ਦਾ ਕਾਫੀ ਨਾਮ ਹੈ, ਉਸ ਕੌਮ ਦਾ ਨਾਮ ਹੋਰ ਉੱਚਾ ਲੈ ਕੇ ਜਾਣ ਔਰ ਜੋ ਵੀ ਸਾਡੀ ਕੌਮ ਦੀਆਂ ਡਿਮਾਂਡਾਂ ਨੇ, ਜੋ ਵੀ ਸਾਡੀ ਕੌਮ ਦੀਆਂ ਮੰਗਾਂ ਨੇ, ਉਹਨੂੰ ਜ਼ਰੂਰ ਸਰਕਾਰ ਦੇ ਅੱਗੇ ਰੱਖਣ ਤੇ ਉਹਨੂੰ ਪੂਰਾ ਕਰਨ। ਜੈ ਹਿੰਦ, ਜੈ ਭਾਰਤ।
ਨੇ ਕਿ ਬਹੁਤ ਟਾਈਮ ਤੋਂ ਸਾਡੀ ਰਾਜਪੂਤ ਸਭਾ ਕਲਿਆਣ ਬੋਰਡ ਦੀ ਜਿਹੜੀ ਚੇਅਰਮੈਨੀ ਉਹ ਲਟਕੀ ਹੋਈ ਸੀ। ਅਸੀਂ ਵੀ ਬਹੁਤ ਖਬਰਾਂ ਦੇ ਵਿੱਚ ਨਿਊਜ਼ ਲਵਾਉਂਦੇ ਰਹੇ ਹਾਂ ਕਿ ਸਾਨੂੰ ਜਲਦੀ ਇੱਕ ਚੇਅਰਮੈਨ ਜਿਹੜਾ ਉਹ ਪੰਜਾਬ ਸਰਕਾਰ ਜਲਦੀ ਦੇਣ। ਤੇ ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਸਾਡੇ ਵੱਡੇ ਭਰਾ ਸਵਰਨ ਸਲਾਰੀਆ ਜੀ ਨੂੰ ਚੇਅਰਮੈਨ ਬਣਾਇਆ। ਅਸੀਂ ਧੰਨਵਾਦ ਕਰਨੇ ਹਾਂ ਪੰਜਾਬ ਸਰਕਾਰ ਦਾ ਔਰ ਖਾਸ ਕਰਕੇ ਸੀਐਮ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਕ ਬਹੁਤ ਸ਼ੇਰ ਵਰਗੇ ਚੇਅਰਮੈਨ ਦਿੱਤੇ ਨੇ ਪੂਰੇ ਪੰਜਾਬ ਨੂੰ। ਔਰ ਅਸੀਂ ਉਮੀਦ ਕਰਾਂਗੇ ਕਿ ਇਹ ਆਪਣੀ ਬਰਾਦਰੀ ਦਾ ਜਿਹੜਾ ਕੰਮ ਹੈ, ਉਹ ਵੱਧ ਚੜ੍ਹ ਕੇ ਮੁੱਖ ਮੰਤਰੀ ਸਾਹਿਬ ਅੱਗੇ ਰੱਖਣਗੇ। ਜੋ ਸਾਡੀਆਂ ਪਿਛਲੀਆਂ ਡਿਮਾਂਡਾਂ ਨੇ, ਜੋ ਸਾਡੀਆਂ ਕੰਮ ਨੇ, ਉਹ ਸਾਰੇ ਅੱਗੇ ਰੱਖਣਗੇ। ਉਹਦੇ ਨਾਲ ਨਾਲ ਸਾਡੇ ਸਾਹਿਬ ਸਿੰਘ ਸਾਬਾ ਜੀ, ਇਹਨਾਂ ਦਾ ਵੀ ਬਹੁਤ ਸੰਘਰਸ਼ ਰਿਹਾ ਬਰਾਦਰੀ ਲਈ ਔਰ ਸਾਡਾ ਵੀ 20, 25, 30 ਸਾਲ ਤੋਂ ਅਸੀਂ ਬਰਾਦਰੀ ਦੇ ਨਾਲ ਜੁੜੇ ਹਾਂ ਔਰ ਬਹੁਤ ਸੰਘਰਸ਼ ਸੀ ਸਾਹਿਬ ਸਿੰਘ ਸਾਬਾ ਜੀ ਦਾ ਵੀ। ਮੈਂ ਸਗੋਂ ਇਹਦੇ ਨਾਲ ਫੋਨ ਤੇ ਗੱਲ ਕਰ ਰਿਹਾ ਸੀ, ਮੈਂ ਯਾਰ ਤੈਨੂੰ ਮਿਲਿਆ ਤੇ ਇੱਕ ਮੈਂਬਰੀ, ਚਲੋ ਮੈਂਬਰ ਵੀ ਬਹੁਤ ਵੱਡੀ ਗੱਲ ਆ, ਸਾਡੇ ਭਰਾ ਨੂੰ ਵੱਡਿਆਂ ਨੂੰ ਮਿਲ ਗਿਆ, ਚੇਅਰਮੈਨ ਇੱਕੋ ਚੀਜ਼ ਹੈ। ਤੇ ਮੈਂ ਸਾਹਿਬ ਸਿੰਘ ਸਾਬਾ ਜੀ ਦਾ ਵੀ ਬਹੁਤ ਧੰਨਵਾਦ ਕਰਨਾ ਕਿ ਤੁਹਾਨੂੰ ਮੁਬਾਰਕਾਂ ਦੇਣਾ ਕਿ ਤੁਸੀਂ ਪੰਜਾਬ ਕਲਿਆਣ ਬੋਰਡ ਦੇ ਚੇਅਰਮੈਨ ਬਣੇ ਹੋ ਰਾਜਪੂਤ ਸਭਾ ਦੇ, ਔਰ ਸਵਰਨ ਸਲਾਰੀਆ ਜੀ ਨੂੰ ਵੀ, ਜਿਹੜੇ ਸਾਡੇ ਇਸ ਕੌਮ ਦੇ ਚੇਅਰਮੈਨ ਬਣੇ ਨੇ, ਇੱਕ ਚੀਫ ਬਣੇ ਨੇ। ਮੈਂ ਧੰਨਵਾਦ ਕਰਾਂਗਾ ਪੂਰੀ ਪੰਜਾਬ ਸਰਕਾਰ ਦਾ ਔਰ ਸੀਐਮ ਭਗਵੰਤ ਜੀ ਮਾਨ ਦਾ। Thank you, thank you very much.
ਕਹਿੰਦੇ ਸੇਵਾ ਦੇਸ਼ ਦੀ ਕਰਨੀ ਬੜੀ ਔਖੀ ਤੇ ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਧਰਿਆ, ਉਹਨਾਂ ਲੱਖ ਕੁਰਬਾਨੀਆਂ ਝੱਲੀਆਂ ਨੇ। ਅੱਜ ਪੰਜਾਬ ਸਰਕਾਰ ਨੇ ਰਾਜਪੂਤ ਕਲਿਆਣ ਬੋਰਡ ਦੇ ਜਿਹੜੇ ਨਵ ਨਿਯੁਕਤ ਚੇਅਰਮੈਨ ਬਣਾਏ ਨੇ ਸਾਡੇ ਵੱਡੇ ਭਰਾ ਸਵਰਨ ਸਲਾਰੀਆ ਜੀ, ਅਸੀਂ ਪੰਜਾਬ ਸਰਕਾਰ ਦਾ ਔਰ ਭਗਵੰਤ ਮਾਨ ਜੀ ਆ, ਖਾਸ ਕਰਕੇ ਕੇਜਰੀਵਾਲ ਜੀ ਦਾ ਦਿਲੋਂ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਫੈਸਲਾ ਕੀਤਾ। ਔਰ ਇਹ ਸਿਰਫ ਰਾਜਪੂਤ ਬਰਾਦਰੀ ਨਹੀਂ, ਆਲ ਬਰਾਦਰੀਆਂ ਜਿੰਨੀਆਂ ਸਾਰੇ ਸਤਿਕਾਰਯੋਗ ਹੈ, ਸਾਰਿਆਂ ਦੇ ਕੰਮ ਸਵਰਨ ਸਲਾਰੀਆ ਜੀ ਸ਼ੁਰੂ ਤੋਂ ਹੀ ਕਰਦੇ ਰਹੇ ਹੈ। ਔਰ ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਡਿਸਟ੍ਰਿਕਟ ਪਠਾਨਕੋਟ ਦੇ ਅੰਦਰ ਜ਼ਿਆਦਾ ਪੰਜਾਬ ਦੇ ਅੰਦਰ ਗੈਲਰੀ ਜਿਹੜੀ ਸਾਡੇ ਇੱਥੇ ਹੈ, ਡਿਸਟ੍ਰਿਕਟ ਪਠਾਨਕੋਟ ਦੇ ਅੰਦਰ ਜਿਹੜੇ ਵੀ ਕੰਮ ਰਹਿੰਦੇ ਆ ਸਾਡੀ ਬਰਾਦਰੀ ਦੇ ਚੰਡੀਗੜ੍ਹ ਤੱਕ, ਉਹ ਪਹਿਲਾਂ ਵੀ ਇਹ ਹੁੰਮ ਹੁਮਾ ਕੇ ਲੋਕ ਇਹਨਾਂ ਕੋਲ ਆਉਂਦੇ ਰਹੇ ਆ ਤੇ ਕੰਮ ਕਰਦੇ ਰਹੇ ਆ। ਅੱਗੇ ਵੀ ਸਾਨੂੰ ਪੂਰਨ ਉਮੀਦ ਹੈ ਔਰ ਅਸੀਂ ਮੋਢੇ ਨਾਲ ਮੋਢਾ ਲਾ ਕੇ ਭਰਾ ਦਾ ਜਿਹੜਾ ਉਹ ਸਾਥ ਦੇਵਾਂਗੇ। ਧੰਨਵਾਦ।